ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਉਹ ਸੱਜਣੋ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਸੱਜਣੋ, ਇਸ ਵੇਲੇ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਆ। ਤਿੰਨ ਐਨੀਮਲ ਆ ਸੱਜਣੋ, ਸੂਣ ਨੂੰ ਤਿਆਰ ਝੋਟੀ ਲੋਡ ਤੇ ਪੂਰੀ ਚੰਗੀ, ਲੇਵੇ ਲੂਵੇ ਦੀਆਂ ਕਿਆ ਬਾਤਾਂ, ਸੂਈ ਸਵਾਈ ਮੈਂ ਤਾਜੀ, ਕਿੰਨਾ ਦੁੱਧ ਵਾਦਾ, ਸਾਰੀ ਗੱਲਬਾਤ ਭਾਊ ਨਾਲ ਕਰਾਂਗੇ। ਤੇ ਇੱਕ ਸੱਜਣੋ ਦਰਮਿਆਨੇ ਭਾਅ ਦੀ ਵੈੜ, ਕਿੰਨਾ ਦੁੱਧ ਵਾਦਾ, ਸੂਈ ਸਵਾਈ ਆ, ਇਹਦੀ ਵੀ ਜਿਹੜੀ ਡਿਟੇਲ ਆਪਾਂ ਲੈਨੇ ਆ। ਤੇ ਰਿਕੁਐਸਟ ਬੇਨਤੀ ਰਹਿੰਦੀ ਆ ਸੱਜਣੋ ਕਿ ਕੋਈ ਵੀ ਪਸ਼ੂ ਤੁਸੀਂ ਖਰੀਦਣਾ, ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਿਓ, ਕਿਉਂਕਿ ਤੁਸੀਂ ਇਹਨਾਂ ਦੇ ਪੈਸੇ ਖਰਚ ਕਰਨੇ ਆ। ਤੇ ਇੱਕ ਰਿਕੁਐਸਟ ਬੇਨਤੀ ਇਹ ਰਹਿੰਦੀ ਆ ਕਿ ਸੱਜਣੋ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ। ਆਜੋ ਲਈਏ ਜਾਣਕਾਰੀ ਤੇ ਵਧੀਏ ਅੱਗੇ, ਭਾਊ ਸੁਖਦੇਵ ਨਾਲ ਕਰੀਏ ਗੱਲਾਂ ਬਾਤਾਂ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ ਦੀ, ਬੜੀ ਮਿਹਰ ਹੈ।
ਕਿਰਪਾ ਤੇ ਤੂੜੀ ਤਾੜੀ ਦਾ ਹੁਣ ਹੋ ਗਏ,
ਐ ਪੂਰੀ ਐਨ ਹੋ ਗਏ, ਅੱਜ ਵਿਹਲੇ ਹੋਏ ਹੁਣ ਹੁਣ ਇਸੇ ਕੰਮ ਤੇ ਹੀ ਆ।
ਹੁਣ ਇਸੇ ਕੰਮ ਤੇ ਸਾਲ ਦਾ ਰਾਸ਼ਨ ਕਰ ਲਿਆ ਜਮਾਂ।
ਆ ਆਪਾਂ ਦੇ ਵਿੱਚੋਂ ਪਾਈ ਵੀ ਗਏ ਆ, ਵੀਡੀਓ ਨਹੀਂ ਛੱਡੀ, ਚੱਲੀ ਗਿਆ ਮਾਲ ਲੈ ਜਾਂਦੇ।
ਹਾਂ, ਚੱਲੀ ਗਿਆ ਤਾਂ ਰੂਮਦਾਰ।
ਇੱਕ ਵਾਰ ਮੈਂ ਲਈ ਬਹੁਤ ਚੰਗੀ ਨੀਲੀ ਰਾਵੀ ਹੋਈ, ਬੰਦੇ ਲੈ ਗਏ।
ਹਾਂ, ਨਹੀਂ ਉਹ ਵੀ ਵੀਡੀਓ ਸਾਂਝੀ ਕਰਨੀ ਸੀ ਹਨਾ।
ਹਾਂ,
ਤੇ ਭਾਊ ਜੀ ਆਪਣਾ ਐਡਰੈਸ?
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ। ਨੰਬਰ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ, ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੇ।
ਤੇ ਭਾਊ ਜੀ ਆ ਝੋਟੀ ਦੀ ਫਿਰ ਕੀ ਡਿਟੇਲ?
ਇਹ ਪਹਿਲਾ ਸੂਆ ਹੈ, ਪਲੂਨ ਕੱਟੀ।
ਪਹਿਲਾ ਸੂਆ, ਪਲੂਣ ਕੱਟੀ, ਤੇ ਦੰਦਾਂ 'ਚ ਵੇਖੀ ਕਿ ਨਹੀਂ ਵੇਖੀ?
ਹਾਂ, ਦੰਦਾਂ 'ਚ ਬਰਾਬਰ ਹੈ।
ਬਰਾਬਰ ਹੋ ਗਈ।
ਹਾਂ,
ਤੇ ਭਾਊ ਜੀ ਚੰਗੇ ਖਾਨਦਾਨ ਦੀ ਲੱਗਦੀ ਆ ਹਨਾ, ਸਾਰੀ ਜੈਡ ਬਲੈਕ ਆ, ਐਵੇਂ ਬਸ ਨਾ ਮਾਤਰ ਚ ਤਿੰਨ ਕਵਾਲ ਹਨਾ।
ਬਹੁਤ ਬਹੁਤ ਜ਼ਿਆਦਾ ਦੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚੰਗੀ, ਸਾਰੀ ਇੱਕ ਰੰਗ ਕਾਲੀ। ਹਾਂ,
ਤੇ ਭਾਊ ਦਿਨ ਕਿੰਨੇ ਲੈ ਜੂ?
ਦਿਨ ਹਫ਼ਤਾ ਲੈ ਜੂ।
ਲੈ ਜੂ ਹਫਤਾ ਲੈ ਜੂਗੀ ਹਨਾ,
ਹਾਂ, ਬਾਰਾਂ ਤੇਰਾਂ ਕਿਲੋ ਪਹਿਲਾਂ ਚਵਾ ਦੂ ਦੁੱਧ।
ਜਿਹੜੇ ਹਿਸਾਬ ਨਾਲ ਇਹਨੇ ਸਟਾਰਟਿੰਗ ਕੀਤੀ ਲੇਵੇ ਦੀ।
ਹਾਂ, ਇਹਨਾਂ ਦਾ ਕੀ ਜਾਂਦਾ ਜੀ,
ਤੇ ਭਾਰ ਭੂਰ ਵੱਲੋਂ
ਉਹ ਆਪਣੀ ਗਰੰਟੀ ਥਣਾਂ ਦੀ, ਭਾਰ ਦੀ ਆਪਣੀ ਗਰੰਟੀ।
ਥਣਾਂ ਦੀ ਤੇ ਭਾਰ ਦੀ ਆਪਣੀ ਗਾਰੰਟੀ ਆ, ਵਜਨ ਵਜਨ ਚੰਗਾ ਕੱਟੀ ਦਾ ਹਨਾ।
ਹਾਂ, ਬਹੁਤ ਚੰਗੀ ਭਲੀ ਪੁਲੀ ਬੜੀ।
ਭਾਊ ਕੱਢ ਖਾਂ ਬਾਹਰ। ਲਓ ਵੀ ਸੱਜਣੋ, ਪਲੂਣ ਸੂੰਦੀ ਆ, ਦੰਦਾਂ 'ਚ ਪੂਰੀ ਆ, ਇੱਕ ਹਫਤਾ ਹਜੇ ਭਾਊ ਕਹਿੰਦਾ ਵੀ ਇਹ ਕਰਮਾਂ ਵਾਲੀ ਲੈ ਜੂਗੀ, ਬਾਕੀ ਜੱਜਮੈਂਟ ਆਪਾਂ ਨੂੰ ਵੀ ਆ ਜੂਗੀ। ਤੇ ਹਾਈਟ ਜੇ ਗੱਲ ਕਰੀਏ ਬਾਹਲੀ ਵੱਡੀ ਨਹੀਂ, ਊਂ ਵਜਨ ਵਜੂਦ ਚੰਗਾ, ਥਣ ਬਹੁਤ ਕੰਮ ਦਾ ਲੱਗਾ। ਤੇ ਪਹਿਲਣ ਕੱਟੀ ਨੇ ਨਾ ਸੱਜਣੋ, ਵਿਰਲਾਂ ਵਰਲਾਂ ਬਹੁਤ ਸੋਹਣੀਆਂ ਤਿਆਰ ਕੀਤੀਆਂ, ਚੈੱਕ ਕਰਿਓ ਨੇੜ ਤੋਂ, ਤੁਹਾਡੀ ਮੈਂ ਤਸੱਲੀ ਕਰਾਉਂਗਾ। ਚੰਗਾ ਨਾ ਮੰਨ ਲਓ ਦੂਰੀ ਤੇ ਥਣ ਲੱਗਿਆ ਤੇ ਇੰਨਾ ਦੁੱਧ ਦੇਊਗੀ।
ਦੁੱਧ ਨੂੰ ਬਾਰਾਂ ਤੇਰਾਂ ਕਿਲੋ ਪੀ ਜਾਂਦਾ ਕੁਲਦੀਪ ਸਿੰਘ, ਜਿੱਦਾਂ ਚੱਡਾ ਨੇ।
ਨਹੀਂ ਆਂਦਾ ਹਨਾ? ਹਾਂ, ਬਾਕੀ ਬਟਨਾਂ ਵਾਲੀ ਵੀ ਕਹਿ ਦਈਏ
ਆ ਬਟਨ ਵਾਲੀ ਵੀ ਆ,
ਵਾਕਿਆ ਹੀ। ਤੇ ਭਾਊ ਊਂ ਵੀ ਸੁਭਾਅ ਚੰਗਾ ਨਹੀਂ ਇਹਦਾ ਹਨਾ?
ਬਹੁਤ ਚੰਗੀ, ਬਹੁਤ ਚੰਗੀ ਕੱਟੀ। ਹੂੰ
ਵੇਖੋ ਸੱਜਣੋ, ਕਿਆ ਬਾਤ ਆ। ਕਿਹਾ ਨਾ ਮੈਂ ਤੁਹਾਨੂੰ ਵੀ ਥਣਾਂ ਦੀਆਂ ਵਿਰਲਾਂ ਵਰਲਾਂ ਬਹੁਤ ਚੰਗੀਆਂ ਲੱਗੀਆਂ ਕੱਟੀ ਨੂੰ, ਕੋਈ ਥਣ ਵੀ ਬਹੁਤ ਕੰਮ ਦਾ ਭਾਊ।
ਕੱਟੀ ਬੜੀ ਚੰਗੀ। ਹਾਂ, ਬਹੁਤ ਚੰਗਾ।
ਨਹੀਂ ਠੀਕ ਆ, ਪਿੱਠ ਪੁੜਾ ਵੀ ਚੰਗਾ ਕਰਮ ਵਾਲੀ ਦਾ ਹਨਾ।
ਹਾਂ,
ਬਾਕੀ ਸਾਂਭੀ ਵੀ ਕਹੇ ਭੈਣ ਭਰਾ ਨੇ ਚੰਗੀ ਆ।
ਬਹੁਤ ਚੰਗੀ ਸਾਂਭੀ, ਸੀਲ ਠੰਡੀ ਬੜੀ।
ਹਾਂ, ਲੇਵਾ ਕਰਮ ਵਾਲੀ ਦੂਜੇ ਸੂਇਆਂ ਵਾਲਾ ਪੱਟੀ ਫਿਰਦੀ ਆ ਹਨਾ, ਜਿਵੇਂ ਦੂਜੇ ਸੂਏ ਵਾਲੀ ਸਟਾਰਟ ਕਰਦੀ ਆ।
ਆਹੋ, ਹਾਂ, ਇਹ ਇਹ ਨਾ ਸਾਰੀਆਂ ਮਹੀਂ ਉਹਨਾਂ ਦੀਆਂ ਚੰਗੀਆਂ ਜਿਨ੍ਹਾਂ ਤੋਂ ਲਈ ਆਪਾਂ ਨਾ।
ਹਾਂ, ਤੇ ਭਾਊ ਜੀ ਫਿਰ ਰੇਟ ਇਹਦਾ?
ਰੇਟ ਦਾ ਇੱਕ ਦਸ ਕਰ ਲਈਏ।
ਨਾ ਐ ਨਾ ਕਰ ਹੁਣ ਤੂੰ ਨਵਾਂ ਕੰਮ ਤੂੜੀ ਤਾੜੀ ਬਣਾ ਕੇ ਆਇਆ ਕਿ ਤੂੜੀ ਇਸੇ 'ਚ ਹੀ ਬਣਾਉਣੀ ਸਾਰੀ ਆਪਾਂ?
ਹੈਂ, ਚੱਲ ਇੱਕ ਪੰਜ ਦੀ। ਨਹੀਂ, ਇਸੇ ਜੋ ਕੀ ਇਹ ਮਾਲ ਚੰਗੀ ਝੋਟੀ ਦਾ ਮਹਿੰਗੇ ਭਾਅ ਨਹੀਂ ਆਉਣੀ, ਤੂੰ ਸਿਆਣਾ।
ਸਿਆਣਾ ਤਾਂ ਹੈਗਾ, ਫੇਰ ਵੀ ਦੱਸ ਜਾਇਜ਼ ਜੀ ਦੇ ਦੇ।
ਇੱਕ ਪੰਜ ਦੀ ਦੇ ਦੇ।
ਨਹੀਂ ਹੋਰ ਕਰਮਾਂ ਨਿੱਕੀ ਆ, ਗਾਂ ਵੀ ਵੇਖ ਕੇ ਫੇਰ ਆ ਕੇ ਮੁੜ ਜੂ ਕੋਈ ਕੀ।
ਚੱਲ ਕੋਈ ਨਹੀਂ, ਇੱਕ ਲੱਖ ਦੋ ਹਜ਼ਾਰ ਦੀ।
ਹਾਂ, ਮਾਨ ਤਾਨ ਜਾ ਇੱਕ ਲੱਖ ਤੇ ਦੋ ਹਜ਼ਾਰ ਦੀ।
ਹਾਂ ਨਹੀਂ, ਹਾਂ ਨਹੀਂ,
ਲਓ ਵੀ ਸੱਜਣੋ, ਇੱਕ ਲੱਖ ਤੇ ਦੋ ਹਜ਼ਾਰ ਦੀ ਭਾਊ ਕਹਿੰਦਾ। ਝੋਟੀ ਚੰਗੀ ਆ, ਬਾਕੀ ਤੁਹਾਡੇ ਪਸੰਦ ਆਉਣੀ ਚਾਹੀਦੀ ਆ, ਕਿਉਂਕਿ ਤੁਸੀਂ ਪੈਸੇ ਖਰਚਣੇ ਆ ਸੱਜਣੋ।
ਹੀਰਾ ਕੱਟੀ ਹੀਰਾ। ਹਾਂ, ਇਹ ਏਡੀਆਂ ਏਡੀਆਂ ਆਪਾਂ ਉਤਰਾ ਇੱਕ ਪੰਦਰਾਂ ਪੰਦਰਾਂ ਦੀਆਂ ਵੇਚੀਆਂ ਆ।
ਅੱਛਾ, ਨਹੀਂ ਠੀਕ ਆ ਫਿਰ ਭਾਊ ਜੀ।
ਇਹ ਤਾਂ ਕੱਟੀ ਇਹ ਆਪਾਂ
ਤੇ ਭਾਊ ਇੱਕ ਆ ਮੈਂ ਆ ਲੈ ਆਇਆ ਸੂਈ ਸਵਾਈ ਹੈ ਨਾ,
ਆ ਤੀਜਾ ਸੂਆ ਮੈਂ ਸੂਈ, ਬੱਚਾ ਉਹ ਆ ਦਸ ਬਾਰਾਂ ਦਿਨਾਂ ਸੂਈ, ਮਗਰ ਕੱਟਾ।
ਤੇ ਬੱਚਾ ਇਹਦਾ ਉਹ ਨਾ ਦਸਾਂ ਬਾਰਾਂ ਦਿਨਾਂ ਦੀ ਸੂਈ, ਮਗਰ ਕੱਟਾ। ਤੇ ਭਾਊ ਜੀ ਦੁੱਧ ਕਿੰਨਾ ਜਿਹੜਾ ਭਾਂਡੇ ਚ ਆਜੂ?
ਦੁੱਧ ਹੋਊਗਾ ਦਸ ਕਿਲੋ।
ਦਸ ਕਿਲੋ,
ਹਾਂ, ਨੌ ਮੰਨ ਕੇ ਜਿਹੜਾ ਮਰਜ਼ੀ ਲੈ।
ਨੌ ਮੰਨ ਕੇ ਵਾਕਿਆ ਹੀ ਜਿਹੜਾ ਮਰਜੀ।
ਚਵਾਈ ਚਵਾਈ ਦਾ ਨਲਕਾ ਹੀ ਲੱਗਾ।
ਅੱਛਾ, ਬਾਹਲੀ ਚੰਗੀ ਆ ਹੈ।
ਹਾਂ, ਬਹੁਤ ਚੰਗੀ ਹੈ, ਜੇ ਟਾਈਮ ਨੂੰ ਕੋਈ ਨਹੀਂ ਹੋਇਆ ਵੀਡੀਓ।
ਟਾਈਮ ਵਿਖਾ ਖਾਂ ਵੀਡੀਓ ਬਣਾਉਣ ਦਾ ਸੱਚ, ਦਸ ਸਵਾ ਦਸ, ਸਾਢੇ ਦਸ, ਪੌਣੇ ਗਿਆਰਾਂ।
ਨਹੀਂ, ਅਜੇ ਤਾਂ ਨੌ ਵਜੇ ਦਸ ਵਜੇ ਚ ਰਹਿੰਦਾ।
ਅੱਛਾ ਠੀਕ ਹੈ, ਠੀਕ ਹੈ, ਠੀਕ।
ਹਾਂ, ਨੌ ਤਰਵੰਜਾ।
ਲਓ ਵੀ ਸੱਜਣੋ ਚੈੱਕ ਕਰ ਲਓ, ਨੌ ਵੱਜ ਕੇ ਤਰਵੰਜਾ ਮਿੰਟ ਦਾ ਸਮਾਂ ਹੀ ਆ।
ਹਾਂ, ਤੇ ਤਕਾਲਾਂ ਨੂੰ ਤਾਂ ਮੈਂ ਫੱਟੇ ਲਾ ਦਿੰਦੀ ਹੁੰਦੀ।
ਤੇ ਅੱਛਾ, ਤੇ ਸਵੇਰ ਕਿੰਨੇ ਕੁ ਵਜੇ ਚਵਾਈ ਕੀਤੀ ਉਹ?
ਹਾਂ, ਸੁਬਹ ਸੱਤ ਵਜੇ, ਛੇ ਸੱਤ ਵਜੇ ਇੱਥੇ ਕੋਈ, ਛੇ ਵਜੇ ਹੋਈ ਜਾਂਦੀ।
ਛੇ ਕੁ ਵਜੇ ਚਵਾਈ ਹੋਈ ਹੈ ਨਾ। ਤੇ ਹੁਣ ਇਹਦੇ ਕੋਲੇ ਨੌ ਕਿਲੋ ਕੋਈ ਵੀ ਭੈਣ ਭਰਾ ਮਿਣ ਕੇ ਲੈ ਜੇ।
ਨੌ ਦੁੱਧ ਦਸ ਕਿਲੋ ਹੀ ਹੋਊਗਾ, ਆਪਾਂ ਨੌ ਹੀ ਆਖਣਾ।
ਠੀਕ ਆ, ਕੱਢ ਗਏ ਬਾਹਰ। ਤੀਜਾ ਸੂਆ, ਮਗਰ ਕੱਟਾ ਆ ਗਿਆ,
ਹਾਂ, ਕਿਤੇ ਚਵਾਈ ਤਾਂ ਦੋਈ ਚੰਗੀ, ਸੀਲ ਠੰਡੀ ਬੜੀ।
ਥਣ ਬਾਹਲਾ ਲੱਗਾ, ਲੇਵਾ ਭਾਂਡਾ ਚੰਗਾ ਮੈਂ ਦਾ।
ਹਾਂ, ਚੋਣ ਬੜੀ ਚੰਗੀ।
ਨਹੀਂ ਠੀਕ ਆ, ਮੈਂ ਕੱਦ ਕੁੱਦ ਵੀ ਚੰਗਾ।
ਹਾਂ, ਕੱਦ ਵੀ ਬਹੁਤ ਵੱਡਾ।
ਕਰੋ ਚੈੱਕ ਸੱਜਣੋ, ਲੇਵਾ ਗਾਂ ਨੂੰ ਵੀ ਚੰਗਾ ਮਹਿੰ ਦਾ ਤੇ ਪਿੱਛੇ ਸਫਾਈਆਂ ਸਫੂਈਆਂ ਚੰਗੀਆਂ ਤੇ ਬਾਕੀ ਗ੍ਰੈਡਡ ਦੀਆਂ ਮਹੀਆਂ ਚ ਆਉਂਦੀ ਆ ਕਰਮ ਵਾਲੀ, ਦੁੱਧ ਨੂੰ ਚੰਗੀ। ਤੇ ਭਾਊ ਫਿਰ ਇਹ ਦੁੱਧ ਮੰਨ ਕੇ ਚੱਲ ਹਜੇ ਵਾਜੂਗੀ?
ਦੁੱਧ ਤਾਂ ਇਹ ਆਈ ਭੁੱਖ ਵਾਲੇ ਘਰੋਂ ਆ।
ਅੱਛਾ,
ਮੈਂ ਦੁੱਧ ਬਾਰਾਂ ਤੇਰਾਂ ਕਿਲੋ ਪੰਦਰਾਂ ਵੀ ਕਰ ਸਕਦੀ
ਜੇ ਚੰਗਾ ਸਾਂਭੇ ਤਾਂ ਛੇ ਕਿਲੋ ਡੰਗ ਦਾ ਦੇ ਦੂ, ਇੰਨਾ ਹੀ ਦੇ ਜੇ, ਬਾਰਾਂ ਤੇਰਾਂ ਕਿਲੋ ਥੋੜਾ
ਦੇ ਦੂ, ਜ਼ਿਆਦਾ ਨਹੀਂ ਜੀ। ਇੰਨਾ ਛੇ ਤਾਂ ਗਰਮੀ, ਛੇ ਤਾਂ ਗਰਮੀ ਚ ਡੰਗ ਦਾ ਦਿੱਤੀ ਜਾਊ, ਬਾਰਾਂ ਬਾਰਾਂ ਕਿਲੋ
ਦੇ ਦੂ ਹਨਾ, ਕਿਉਂਕਿ ਸਫਾਈਆਂ ਸਫੂਈਆਂ ਚੰਗੀਆਂ ਮੈਂ ਇਹਨੂੰ ਲੱਗੀਆਂ, ਪਿੱਠ ਪੁੜਾ ਚੰਗਾ।
ਸਾਰੀ ਚੰਗੀ ਮੈਂ। ਹਾਂ,
ਵੇਖੋ ਸੱਜਣੋ, ਥਾਂਲੇਵੇ ਦੀ ਕੁਆਲਿਟੀ ਕਰਿਓ ਚੈੱਕ, ਤੇ ਪਿੱਠ ਪੁੜਾ ਵੀ ਚੰਗਾ, ਬਾਕੀ ਮੈਂ ਮੂੰਹ ਮੱਥੇ ਲੱਗਦੀ ਆ।
ਲੋਕ ਲੋਕੀ ਨਾ ਕਣਕਾਂ ਕੁਣਕਾਂ ਰੁੱਝੇ ਦੇ ਮਾਲ ਸੰਭਿਆ ਨਹੀਂ, ਇਹੋ ਮੈਂ ਪੰਦਰਾਂ ਕਿਲੋ ਵਾਲੀ ਆ।
ਹਾਂ ਠੀਕ ਆ, ਠੀਕ, ਇਹ ਵੀ ਫਰਕ ਪਿਆ ਹਨਾ, ਕਿਉਂਕਿ ਉਧਰ ਬਿਜੀ ਸੀ ਸਾਰੇ ਭੈਣਾਂ ਭਰਾ।
ਹਾਂ, ਇਹ ਫਰਕ ਪਿਆ ਹੈ। ਵੀ ਹੁਣ ਸਾਡੇ ਵਾਲੀ ਤਾਂ ਕੰਮ ਨਹੀਂ, ਅਸੀਂ ਦੇ ਵਿੱਚੋਂ ਕੰਮ ਹੀ ਛੱਡ ਕੇ ਡੰਗਰਾਂ ਲਈ ਹੋ ਜਾਂਦੇ।
ਤੇ ਭਾਊ ਜੀ ਫਿਰ ਇਹਦਾ
ਇਹਦਾ ਨੱਬੇ ਹਜ਼ਾਰ ਰੁਪਏ।
ਮੁੱਲ ਨੱਬੇ ਤੇ ਯੈਸ ਨੋ
ਹਾਂ, ਜੋ ਤੂੰ ਆਖੇਂਗਾ ਉਹ ਕਰ ਦਾਂਗੇ, ਜੋ ਤੂੰ ਆਖੇਂਗਾ ਉਹ ਕਰ ਦਾਂਗੇ, ਵੇਖੀ ਜਾਊ।
ਲੈਂਦੇ ਪੰਜਾਬ ਵਾਲਾ ਕਰਦੇ ਮਾਨਤਾਨ ਹੈਂ, ਕਰ ਦੇਗਾ?
ਹਾਂ, ਪਚਾਸੀ ਦੀ ਦੇ, ਪਚਾਸੀ ਦੀ ਯਾਦ ਹੀ ਕਰੂ ਜਿਹੜਾ ਲੈ ਜੇ।
ਪਚਾਸੀ ਦੀ ਦੇ ਫਿਰ ਅੱਜ, ਹੈਂ ਪਚਾਸੀ ਹਜ਼ਾਰ ਦੀ ਦੇ ਦਈਏ।
ਆ ਕਿਤੇ ਭੂਰ ਨਾ ਕਰੇ ਡੋਕਾ ਨਾ ਹੋਊ, ਮੈਂ ਚੋਣ ਮੋਘੇ ਵਰਗੀ ਹੋ।
ਅੱਛਾ ਠੀਕ ਆ, ਥਣਾ ਥੁਣਾ ਲੋਕੇ ਆ ਨਾ, ਕੋਈ ਆ ਗਿਆ ਭੈਣ ਭਰਾ ਤੇ
ਆ ਪਚਾਸੀ ਦੀ ਦੇ ਤੇ ਐਨ ਓਕੇ ਇਹ ਥਾਣਾ ਆ ਅਗਲੇ ਨਾਲ ਅਗਲਾ ਬਰਾਬਰ, ਮਗਰਲੇ ਨਾਲ ਮਗਰਲਾ, ਆ ਤਸੱਲੀ ਕਰਾ ਕੇ ਤੇ ਹੋ ਜਾਊਗਾ।
ਐ ਤਸੱਲੀ ਕਰ ਲੇ, ਪਚਾਸੀ ਚੋਂ ਕੋਈ ਛੋਟ ਛੱਪਾ ਕਰ ਦਿਆਂਗੇ ਹਨਾ। ਤੇ ਭਾਊ ਜੀ ਵਹਿੜ ਦੀ ਕੀ ਡਿਟੇਲ ਆ?
ਇਹ ਪਹਿਲਾ ਸੂਆ ਹੈ।
ਪਲੂਣ ਸੂਈ ਆ, ਦੋਂਦੀ ਮੂੰਹ, ਤੇ ਭਾਊ ਸਾਂਭੀ ਨਹੀਂ ਕਿਸੇ ਨੇ ਹਨਾ।
ਆ ਦੋਂਦੀ ਹੈ। ਹਾਂ, ਸਾਂਭੀ ਨਹੀਂ।
ਤੇ ਦੁੱਧ ਕਿੰਨਾ ਹੁਣ ਇਹਦੇ ਕੋਲੇ?
ਦੁੱਧ ਦਸ ਕਿਲੋ ਹੋਊਗਾ, ਅੱਠ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਅੱਠ ਮੰਨ ਕੇ ਜਿਹੜਾ ਮਰਜ਼ੀ ਲੈ ਜੇ,
ਹਾਂ, ਫਿਰ ਇਹ ਨਹੀਂ ਚੋਣ ਤੋਂ ਹਿਲਣਾ ਨਹੀਂ, ਬਹੁਤ ਜ਼ਿਆਦਾ।
ਤੇ ਸੀਲ ਸਾਊ ਆ। ਅੱਛਾ ਨਹੀਂ ਠੀਕ ਆ, ਇਹ ਡਰਦੀ ਆ ਵਿਚਾਰੀ ਹਨਾ, ਇਕੱਠੀ ਹੋਣ ਡਈ ਉਗੇ।
ਹਾਂ, ਇੱਧਰ
ਚਵਾ ਚੰਗਾ ਲੱਗਾ ਭਾਊ ਜੀ ਹਨਾ,
ਬੜਾ ਇੱਧਰ
ਕਿਆ ਬਾਤ ਆ। ਤੇ ਬੱਚਾ ਇਹਦੇ ਕੋਲੇ ਕੀ ਆ?
ਵੱਛੀ ਵੱਛੀ ਆ ਵੀਹਾਂ ਕੁ ਦਿਨਾਂ ਸੂਈ।
ਵੱਛੀ ਮਗਰ ਆ। ਕਿਆ ਬਾਤ ਆ, ਚੰਗੀ ਆ ਵੈੜ ਹਨਾ।
ਆ
ਤੇ ਭਾਊ ਜੀ ਇਹਦੀ ਤੋਰ ਕਰਾਈਏ ਚੈੱਕ ਤੇ ਨਾਲੇ ਇਹਦਾ ਰੇਟ ਦੱਸ ਦਈਏ।
ਰੇਟ ਤਾਂ ਇਹਦਾ ਆਪਾਂ ਐਂ ਕਰਨੇ ਉੜਦੀਆਂ ਵਾਲਾ ਹੀ, ਉੜਦੀਆਂ ਵਾਲਾ ਹੀ
ਉੜਦੀਆਂ ਵਾਲਾ ਕਿੰਨੇ ਹਜ਼ਾਰ ਦੀ ਦੇਣੀ ਹੈ?
ਬਾਈ ਹਜ਼ਾਰ ਦੀ।
ਬਾਈ ਹਜ਼ਾਰ ਦੀ।
ਹਾਂ,
ਉਹਦੇ ਚੋਂ ਪਿਆਰ ਮੁਹੱਬਤ ਸਿਰਫ ਹੀ।
ਉਹ ਤੋਂ ਪੰਜ ਸੌ। ਉਹ ਵੱਛੀ ਚੰਗੀ ਹੈ, ਸਾਰੀਆਂ ਗਰਮੀਆਂ ਦੁੱਧ ਦੇ ਨਾਲ।
ਹਾਂ, ਗਾਂ ਸਾਂਭਣ ਵਾਲਾ ਬੰਦਾ ਹੋਇਆ, ਗਾਂ ਘਰੇ ਵਧੀਆ ਬਣ ਜੂਗੀ ਹੈ ਨਾ।
ਆ ਜਲਸੀ ਆ, ਜਲਸੀ ਆ।
ਹਾਂ, ਬਾਕੀ ਜਾਤ ਕੁਆਲਿਟੀ ਵੀ ਹੈਗੀ ਆ।
ਆ ਬਹੁਤ ਜ਼ਿਆਦਾ। ਇਹ ਦੁੱਧ
ਦਸ ਕਿਲੋ ਦੁੱਧ ਦੇਈ ਜਾਊਗੀ ਕੋਈ ਸਾਂਭਣ ਵਾਲਾ ਹੋਇਆ।
ਦੁੱਧ ਨੌ ਸਾਢੇ ਨੌ ਦਾ ਦਸ ਹੁਣ ਵੀ ਹੈਗਾ।
ਅੱਛਾ
ਆ
ਠੀਕ ਆ।
ਆਪਾਂ ਚਵਾ ਕੇ ਦੇਵਾਂਗੇ।
ਤੇ ਮੰਨ ਲਾ ਵੀ ਬਾਈ ਹਜ਼ਾਰ ਮੁੱਲ ਆ ਤੇ ਪੰਜ ਸੌ ਛੋੜ ਆ,
ਆ ਸਾਢੇ ਇੱਕੀ ਹਜ਼ਾਰ ਦੀ।
ਸਾਢੇ ਇੱਕੀ ਹਜ਼ਾਰ ਦੀ ਜੱਸ ਨੂੰ।
ਆ ਮਗਰ ਵੱਛੀ ਵੀ ਦੇ ਹੈਗੀ।
ਉਹ ਵੀ ਵਿਖਾਉਣੇ ਬੱਚੇ ਤਾਂ ਆਪਾਂ ਲਾਜ਼ਮੀ ਵਿਖਾਉਣੇ, ਫੇਰ ਹੀ ਅੰਦਾਜ਼ਾ ਲਾਊ ਕੋਈ ਭੈਣ ਭਰਾ।
ਆ ਆ ਮਾਈ ਦਾ ਬੱਚਾ।
ਆ ਕੱਟਾ ਸੱਜਣੋ ਚੰਗਾ ਨਿੱਗਰ ਆ ਮੈਂ ਦੇ ਮਗਰ, ਕਿਉਂਕਿ ਆਪ ਵੀ ਕੱਦ ਕਾਠ ਵਾਲੀ ਆ।
ਹਾਂ,
ਤੇ ਆ ਆ ਗਈ ਵੱਛੀ ਜਿਹੜੀ ਵਹਿੜ ਤੁਹਾਨੂੰ ਚਲਾ ਕੇ ਵਿਖਾਈ ਆ ਪਹਿਲਣ ਦੋਂਦੀ।
ਗਾਂ
ਇਹ ਆ ਭਾਊ ਕੋਲੇ ਸੱਜਣੋ ਐਨੀਮਲ ਅੱਜ ਫੋਰ ਸੇਲ ਵਿਕਾਊ। ਐਤਵਾਰ ਦਾ ਦਿਨ ਤੇ ਪੰਜ ਤਰੀਕ ਸੱਜਣੋ, ਸ਼ਹੀਦਾਂ ਦਾ ਦਿਨ, ਤੇ ਚੰਗੇ ਪਸ਼ੂ ਆ ਭਾਊ ਕੋਲੇ, ਕਰਕੇ ਤਸੱਲੀ ਨਾ ਕਰਿਓ ਖਰੀਦਦਾਰੀ। ਕਰਦੇ ਆ ਤੁਹਾਡੇ ਨਾਲ ਜਲਦੀ ਤੋਂ ਜਲਦੀ ਵੀਡੀਓ ਸਾਂਝੀ ਭਾਊ ਦੀ, ਕਿਉਂਕਿ ਜੇ ਵੇਚੂਗਾ ਤੇ ਫੇਰ ਹੀ ਹੋਰ ਲਿਆਊਗਾ। ਵੇਖੋ ਆ ਮੈਂ ਮੇਰੇ ਦਿਲ ਲੱਗੀ ਆ ਸੱਜਣੋ, ਘਰੇ ਦੁੱਧ ਪੀਣ ਵਾਲਿਆਂ ਲਈ ਵਧੀਆ ਰਹੂਗੀ, ਭਾਅ ਵੀ ਜਾਇਜ਼ ਆ ਤੇ ਪਿੱਠ ਪੁੜਾ ਵੀ ਚੰਗਾ ਤੇ ਥਣ ਲੇਵੇ ਦੀ ਕੁਆਲਿਟੀ ਵੀ ਸੱਜਣੋ ਚੰਗੀ ਆ, ਕਿਉਂਕਿ ਲੱਖੋਂ ਅੰਦਰ ਆ ਗਈ ਆ ਕਾਫੀ।
ਬਹੁਤ ਚੰਗੀ ਮੈਂ।
ਤੇ ਜੇ ਐਡੀ ਮੈਂ ਖਰੀਦ ਕੇ ਤਾਂ ਸੱਜਣੋ ਲੱਖ ਦਾ ਭਾਅ ਬਣੀ ਜਾਂਦਾ ਆਮ ਹੀ। ਤੇ ਇੱਕ ਇਹ ਵੈੜ ਇਹ ਵੀ ਜਾਇਜ਼ ਰੇਟ 'ਚ ਬਾਈ ਹਜ਼ਾਰ ਮੁੱਲ ਆ ਸੱਜਣੋ, ਬਾਕੀ ਮੌਕੇ ਤੇ ਛੋਟ ਛੱਪਾ ਭਾਊ ਕਹਿੰਦਾ ਕਰ ਦਿਆਂਗੇ ਜੇ ਕੋਈ ਭੈਣ ਭਰਾ ਆਪਾਂ ਨੂੰ ਰਿੰਗ ਲਾਊਗਾ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਤੇ ਮਿਲਦੇ ਆ ਅੱਗੇ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।